ਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਜੇ? ਤੇ ਅੱਜ ਭਾਲੇ ਵੀਰ ਦੀ ਉੱਡੀ ਆ ਬਾਜੀ, ਤਹਾਨੂੰ ਦੱਸ ਦਈਏ, ਅਪਡੇਟ ਦਿੰਦੇ ਆ। 8 ਵੱਜ ਕੇ ਤੇ 12 ਮਿੰਟ ਹੋਏ ਜੇ ਤੇ ਅੱਜ ਭਾਲੇ ਘਰੇ ਬੈਠੇ ਆ। ਵਿਖਾ ਡੰਗਰ ਡੁੰਗਰ ਤੇ ਵਿਖਾ ਜਿਹੜੇ ਪਿਛਾੜਾ ਜਿਹਾ ਡੰਗਰਾਂ ਦਾ।
ਉਹਨੂੰ ਵਿਖਾ ਦਿਓ, ਉਹ ਫਿਰਨ
ਹੁਣੇ ਹੁਣੇ ਨਹੀਂ, ਉਹ ਹੁਣੇ ਵੀਰ ਦੁੱਧ ਪਾ ਕੇ ਆਇਆ ਤੇ ਕੋਠੇ ਤੇ ਨਹੀਂ ਆਉਣ ਡਿਆ। ਸਵੇਰ ਦਾ ਪੱਲਾ ਵੀ ਅਸੀਂ ਮਾਰਿਆ ਜੇ ਤੇ ਕੋਠੇ ਤੇ ਅਸੀਂ ਬੈਠੇ ਤੇ ਸਾਡਾ ਇੱਕ ਕਬੂਤਰ ਬਹਿ ਵੀ ਗਿਆ ਜੇ। ਹਵਾ ਬੜੀ ਚੱਲਣ ਡਈ, ਤਾਂ ਕਰਕੇ ਇੱਕ ਕਬੂਤਰ ਆਪਣਾ ਬਹਿ ਗਿਆ ਵਾ ਤੇ ਦੋ ਕਬੂਤਰ ਆ ਬਿਲਕੁਲ ਨੀਵੇਂ ਜਿਹੇ ਫਿਰਨ ਡੇ ਆ। ਵੇਖੋ ਇਹ ਕਿੰਨੇ ਕੁ ਮਿੰਟ ਲਾਉਂਦੇ ਆ ਹੋਰ, ਬਾਰਡਰ ਬੂਡਰ ਟੱਪਦੇ ਆ ਕਿ ਨਹੀਂ। ਵਿਖਾ ਨਾ ਮਾੜਾ ਜਿਹਾ, ਕੋਈ ਆਉਂਦਾ ਵਿੱਚ ਤੇ। ਤੂੰ ਤੇ ਗੁਰੂਆ ਢਿੱਲਾ ਬੜਾ ਚੱਲਣ ਡਿਆ, ਪੂਰਾ ਆ ਕੇ ਵਿਖਾ ਦੇ ਇੱਥੇ ਹੀ। ਆਓ ਫਿਰਨ ਡਿਆ ਈ।
ਹੈਲੋ। ਹਾਂ ਓਏ। ਆਹੋ। ਉਹ ਸਾਹਮਣੇ ਤਿੰਨ ਹੀ ਸਾਹਮਣੇ, ਪੰਜ ਕਬੂਤਰ। ਇੱਕ ਬਹਿ ਗਿਆ ਫਿਰ।
ਤੇ ਪੰਜ ਉੱਡਣ ਡੇ ਆ। ਵੇਖੋ, ਆਹ ਬਿਲਕੁਲ ਨੀਵੀਂ ਆ ਤੇ ਵਿਖਾ ਆਵੇ।
ਇੱਥੇ ਆਪਣੇ ਕਿਹੜੇ ਕਿਹੜੇ ਤਾਂ ਚੜਾਏ?
ਇੱਕ ਆ ਜੇ ਤੇ ਇੱਕ ਉਹ ਜੇ।
ਸਾਲਿਆ ਪਰੇ ਸਾਂਭਿਆ ਡੋਣਾ ਡਾਤਾ ਜੇ ਪਹਿਲੇ ਕੱਢ ਕੇ।
ਉਹ ਦੋਨੇ
ਵਿਖਾ ਚੰਗੀ ਤਰ੍ਹਾਂ ਵਿਖਾ ਕਬੂਤਰੀ, ਵਿਖਾ ਕਬੂਤਰੀ ਦੇ ਉੱਤੇ ਉਹ ਲਾਗਾ ਕਬੂਤਰ। ਆਹ ਵੇਖੋ।
ਏਦਾਂ ਹੀ ਫਿਰਨ ਡੇ ਸਵੇਰ ਦੇ।
ਸਵੇਰ ਦੇ ਘੰਟਾ ਕੁ ਹੋ ਗਿਆ ਏਦਾਂ ਹੀ। ਉਹ ਦੋ ਜੋੜਾ ਵੀ ਉੱਤੇ ਆ ਆਉਣ ਡਿਆ ਪੱਕਾ ਕਬੂਤਰ ਨਾਲ ਉਹ ਬੜਾ।
ਆਹ ਦੋ ਜੇ। ਦੋ ਆ, ਦੋ ਆ ਜੇ ਤੇ ਦੋ ਆ ਜੇ।
ਚੱਲ, ਬਾਕੀ ਜਦੋਂ ਵੀ ਬਹਿੰਦੇ ਆ ਤੁਹਾਨੂੰ ਦਵਾਂਗੇ, ਅਪਡੇਟ ਦਵਾਂਗੇ, ਭਾਵੇਂ ਟਾਈਮ ਨਾਲ ਬਹਿ ਜਾਣ, ਜ਼ਰੂਰ ਤੁਹਾਨੂੰ ਦੱਸਾਂਗੇ। ਇੱਕ ਤੇ ਹੁਣ ਬਹਿ ਗਿਆ ਟਾਈਮ ਨਾਲ ਹੀ, ਉਹਨੇ ਮੇਰੇ ਹਿਸਾਬ ਨਾਲ 1 ਘੰਟਾ ਵੀ ਨਹੀਂ ਲਾਇਆ ਕਬੂਤਰ ਨੇ। ਉਹ ਤੁਰਿਆ ਫਿਰਨ ਡਿਆ, ਹੁਣ ਤੁਹਾਨੂੰ ਕੀ ਵਿਖਾਈਏ, ਨਿਕੰਮਾ ਕਬੂਤਰ ਆ। ਬਾਕੀ ਜਦੋਂ ਇਹ ਬਹਿੰਦੇ ਆ, ਇੱਕ ਇੱਕ ਕਰਕੇ ਨਾਲ ਹੀ ਵੀਡੀਓ ਚਾਲੂ ਕਰ ਦਾਂਗੇ ਤੇ ਨਾਲ ਹੀ ਤੁਹਾਨੂੰ ਵਿਖਾ ਦਾਂਗੇ। ਮੂਸਾ ਵੀਰ ਆਏ ਨੇ, ਰਾਜੂ ਭਾਜੀ ਨੰਗਲੀ ਤੋਂ ਨੇ। ਮੂਸਾ ਵੀਰ, ਦੱਸੋ ਵੀਰ ਜੀ, ਕਬੂਤਰ ਉੱਡਣ ਡੇ ਸਹੀ ਆ? ਸਹੀ ਉੱਡਣ ਡੇ ਆ। ਤੇ ਬਾਕੀ ਹੁਣ ਆਉਣਗੇ ਕਬੂਤਰ ਤੇ ਤੁਹਾਨੂੰ ਜ਼ਰੂਰ ਇੱਕ ਇੱਕ ਕਰਕੇ ਬਹਿੰਦਾ ਵੀ ਵਿਖਾਵਾਂਗੇ। ਚਲੋ ਠੀਕ ਜੇ। ਉਸਤਾਦ ਜੀ, ਕਬੂਤਰ ਇੱਕ ਬੈਠਾ ਸੀ ਆਪਣਾ ਤੇ ਆਹ ਬਾਕੀ ਬਹਿ ਗਏ ਜੇ ਕਿੰਨੇ ਹੀ, ਤੁਹਾਨੂੰ ਦੱਸਿਆ ਨਹੀਂ, ਚਾਰ ਕਬੂਤਰ ਹੋਰ ਬਹਿ ਗਏ ਆ। ਲਾਸਟ ਕਬੂਤਰ ਬਹਿਣ ਡਿਆ ਵਾ। ਆਹ ਵਿਖਾ ਪਹਿਲਾਂ ਲਾਸਟ ਕਬੂਤਰ ਚੰਗੀ ਤਰ੍ਹਾਂ ਵਿਖਾਈਂ। ਹੁਣ ਬੈਠਾ ਆ ਤੇ ਬਾਕੀ ਅੱਗੇ ਕਾਰਵਾਈ ਫੇਰ ਪੈਣੀ ਆ। ਇਹ ਕਬੂਤਰਾਂ ਘੰਟੇ ਬਣਾ ਤੇ ਆ। 9 ਵੱਜ ਕੇ 54 ਮਿੰਟ ਤੇ ਇੱਕ ਬੈਠਾ ਆ, 10 ਵੱਜ ਕੇ 37 ਤੇ ਬੈਠਾ ਆ, 10:50 ਤੇ 11:09 ਤੇ ਬੈਠਾ ਜੇ। ਵੇਖ ਲਓ, ਆਹ ਚੈੱਕ ਕਰੋ, ਆਹ ਲਿਸਟ ਜੇ। ਤੇ ਇੱਕ ਬਾਰਡਰੋਂ ਪਹਿਲਾਂ ਬੈਠਾ ਸੀ ਬਸ, ਤੇ ਉਹ ਫਿਰਨ ਡਿਆ ਜੇ ਪੱਕਾ। ਉਹ ਕਿਹੜਾ? ਵੱਡਾ।
ਬਾਕੀ ਉੱਡਣ ਡਿਆ ਵਾ।
ਵਾਹ ਵਾਹ।
ਅਪਡੇਟ ਨਾ ਤਾਂ ਨਹੀਂ ਦਿੱਤੀ ਗਈ ਕਿਉਂਕਿ ਮੈਂ ਚੱਲ ਗਿਆ ਮਾੜਾ ਜਿਹਾ ਸ਼ਹਿਰ ਨੂੰ, ਤਾਂ ਕਰਕੇ ਨਹੀਂ ਅਪਡੇਟ ਕੋਈ ਆਈ। ਤਾਂ ਅਪਡੇਟ ਕੀ ਆਉਣੀ ਸੀ, ਇੱਕ ਵਾਰੀ ਤੁਹਾਨੂੰ ਸਾਰਾ ਵਲੋਗ ਹੀ ਬਣਾ ਕੇ ਪਾ ਦੇਣਾ। ਕਬੂਤਰ ਇੱਥੇ ਫਿਰਨ ਡਿਆ ਆ।
ਆ ਗਿਆ ਜੀ। ਨੇਰ ਵੇਖੋ ਉਸਤਾਦ ਜੀ।
ਹੈਂ?
ਨੇਰ ਚੈੱਕ ਕਰੋ।
ਚੈੱਕ ਕਰੋ ਨੇਰ ਦੇ ਵਿੱਚ ਕੀ ਅੱਜ ਬਾਜੀ ਉੱਡਣ ਡਈ ਆ।
ਜ਼ਿਆਦਾ ਹੀ ਆ ਗਿਆ।
ਜ਼ਿਆਦਾ ਨੇਰੀ ਆ ਗਈ, ਜ਼ਿਆਦਾ ਨੇਰ ਆ ਗਿਆ, ਕਬੂਤਰ ਕੀ ਕਰੇ?
ਕਿੱਥੇ ਗਿਆ?
ਆ ਵੇ, ਨੇਰ ਹੀ ਬੜਾ ਜੁੜ ਗਿਆ।
ਸ਼ਾਮੂ ਉਸਤਾਦ ਜੀ, ਕੀ ਕਹਿਣਾ ਚਾਹੋਗੇ ਨੇਰ?
ਭੁੱਖ ਲੱਗੀ, ਪਕੌੜੇ ਆ ਗਏ।
ਪਕੌੜੇ ਵੀ ਆ ਗਏ ਜੇ।
ਸਾਡੇ ਨੇ ਪਕੌੜੇ ਲੈਣ ਤੇ ਸਾਡੇ ਲਈ।
ਬਹਿਣ ਡਿਆ ਈ।
ਬਹਿ ਜਾ, ਖਾ ਕਬੂਤਰ ਖਾ।
ਵੀਰ ਜੀ, ਜਿਹਦੇ ਕਬੂਤਰ ਆ, ਜਿਹਦੇ ਕੋਠੇ ਤੇ ਕਬੂਤਰ ਆ, ਆਪ ਵੀਰ ਇੱਥੇ ਤੁਹਾਨੂੰ ਵਿਖਾਉਣਾ ਵਾ। ਪਰਵਾਹ ਕੋਈ ਨਹੀਂ ਆ। ਉਹ ਵੇਖੋ, ਮੂਸਲ ਦੇ ਵਿੱਚ ਲੁਕਿਆ ਜੇ ਵੀਰ।
ਉਹ ਡਿਆ ਆ ਕੰਮ ਧੰਦਾ ਕਰਨ ਡਿਆ, ਅਸੀਂ ਤੇ ਵਿਹਲੇ ਆ, ਅਸੀਂ ਡੈਰੀ ਫੜੀ ਆ ਤੇ ਬੈਠੇ ਆ।
ਉਹ ਆਪਣੀ ਤੂੜੀ ਤੰਦ ਢੱਕਣ ਡਿਆ ਕਿਤੇ ਨੇਰ ਤੋਂ।
ਤੇ ਫੇਰ ਕਬੂਤਰ ਬਹਿਣਾ, ਟਾਈਮ ਕਬੂਤਰ ਦਾ ਜ਼ੋਰ ਵੀ ਹੋ ਗਿਆ ਵਾ ਥੋੜਾ ਜਿਹਾ। ਕਹਿੰਦਾ ਆ ਚਾਰ ਦੀ ਮਾਰੇ ਤੇ ਘਰ ਬਹਿ ਜੇ।
ਟਾਈਮ 1 ਵੱਜ ਕੇ 6 ਮਿੰਟ।
ਕਿੰਨੇ ਹੋ ਗਏ?
1 ਵੱਜ ਕੇ 6 ਮਿੰਟ ਹੋ ਗਏ।
ਹਵਾ ਬੜੀ ਹੋ ਗਈ ਆ।
ਹੈਂ?
ਹਾਂ।
ਆਹ ਵਾਹ, ਵੇਖ ਲੋ ਤਾਂ।
ਇਹਦੇ ਸਿਰ ਤੇ ਹੀ ਸਾਰੀ
ਬਹਿ ਗਿਆ ਤੇ ਫਿਰ।
ਇਹੋ ਕਬੂਤਰ ਜੇ ਹਾਰ ਜਿੱਤ ਕਰਾਉਣ ਵਾਲਾ ਆਪਣਾ।
ਹਾਰ ਜਿੱਤ ਕਰਾਉਣੀ ਇਹਨੇ। ਉਹ ਇੱਕ ਜਾਂਦਾ।
ਆ ਜੇ ਆ ਗਿਆ ਇੱਕ ਆਪਣਾ ਕਬੂਤਰ ਆ ਗਿਆ ਜੀ ਫੇਰ ਇੱਕ।
ਆਪਣਾ ਓਏ ਓਏ।
ਇੱਕ ਆ ਉਹ, ਇੱਕ ਆ ਉਹ ਜੇ
ਇੱਕ ਸਾਲਾ ਬਹਿ ਕੇ ਉੱਠ ਗਿਆ ਈ।
ਕਿਹੜਾ?
11 ਵੱਜ ਕੇ 9 ਮਿੰਟ ਤੇ ਬੈਠਾ ਤੇ ਉਹ ਡਰ ਕੇ ਉੱਠ ਗਿਆ ਈ ਫੇਰ।
ਨੇਰ ਹੀ ਬੜਾ ਵਾ ਉਸਤਾਦ ਜੀ, ਕਬੂਤਰ ਕਰੇਗੀ।
ਆਇਆ ਜਿਹੜਾ ਡੇਅਰੀ ਵਾਲਿਆਂ ਨੇ ਨਹੀਂ ਪਾਇਆ, 2:45 ਬੈਠਾ ਜਿਹੜਾ।
ਇੱਥੇ ਵੇਖੋ, ਪੈਲੀਆਂ 'ਚ ਪੈਲੀਆਂ, ਪੈਲੀਆਂ ਹੀ ਪੈਲੀਆਂ। ਮੂਸਲ ਵੀਰ ਸੁੱਤਾ।
ਉਹ ਸਾਲਾ ਬਾਗ ਜਿਹਾ ਹੁਣ ਬੜਾ।
ਦਰਖਤ ਵੀ ਬੜੇ ਨਾ ਲਾਗੇ, ਕੀ ਕਰ ਸਕਦੇ ਉਸਤਾਦ ਜੀ।
ਲੋ ਜੀ, ਆਪਣਾ ਹੈਰੀ ਵੀਰ ਪਕੌੜੇ ਲੈ ਕੇ ਆ ਚੁੱਕਿਆ ਆਪਣੇ ਕੋਲ।
ਆਹ جاندا جے تاں فیر۔
ਹੈਰੀ ਵੀਰ ਜੀ, ਕਬੂਤਰ ਵੀ ਇੱਥੇ ਆਇਆ ਸੀ ਆਪਣਾ ਫੇਰ, ਆਹ ویکھو۔
چڑھ گیا تاں فیر۔
اسیں بازی دے آں پلاں دے۔
ہوا بڑی آ۔
استاد جی، پچھلے ایتوار بھلا دسو کنے وجے بیٹھا سی ایہہ؟
ہیں؟
ویر جی، مینوں پتا ای نہیں آ۔
1 وج کے 25 منٹ تے۔ آہو، نال ای آ۔
لاسٹ والی بازی جت کے بیٹھا سی اودوں۔ شامو استاد جی پکوڑے کھان ڈئے۔
ایہہ اونا ٹائم ہو گیا۔
1 وج کے کنے منٹ تے بیٹھا سی؟
1:10 ہو گئے اج۔
پہلے واری کنے وجے؟
1:25 تے۔
1:25 تے پہلے واری بیٹھا سی تے 1:10 ہو گئے آ۔
تے اج 2 وجے بہنا۔
آلا بدل وی آ۔
آہو، آہو۔
کیہڑا جاندا؟
آہو۔
ایہو اپنا؟
اپنے والا ای آ؟
آہو۔
آہو۔
آہو، اپنے والا ای آ۔
آ جان والا سالیا۔
جانا ای سالا بڑا بڑا۔
اوہ وی آ گئے۔
اوہ اوہناں کول جاندے آ۔ چڑھ گیا۔
کبوتر آیا سی تے چڑھ گیا ایہہ فیر۔
تاں چڑھ گیا یار۔
آہ ویکھو، آ گیا فیر۔
تاں چڑھ گیا فیر۔ آ وے۔
بڑا
لگا ای اوہ۔
آ جاندا۔ واہ، بہت تیز جدوجہد کرن ڈیا کبوتر۔ آ گیا ایہہ کبوتر تھلے۔
ودھائی ہووے۔
9 وج کے 16 منٹ تے بہہ گیا جے۔ اپنا بگا کبوتر 9 وج کے 16 منٹ تے بہہ گیا۔ اوہ 1:16 تے۔ 9:16۔
1 وج کے تے 16 منٹ تے بہہ گیا، ہن تے 17 ہو گئے آ۔
جا وے۔
کوئی نہیں، ویکھ لینے آں ہن بس کے۔
ہاں۔
دسو استاد جی۔
پچھ آیا نا، اودن کی کردے سی؟
دسو استاد جی، کبوتر کداں دا اڈیا؟
میں اوہ سویرے ای کہنا میں۔
پار پار کے لنگھیا وچوں دی۔
ہاں جی۔
مینوں ایہہ سوال اے، میں اڑ اڑ ای نہ جاندا کتے فیر۔
تے پچھلے ایتوار آہ ویر آیا سی۔ استاد جی، دسو پچھلے ایتوار کداں اڈیا کبوتر؟
مانا پچھلے ایتوار وی ایہنے آنڈی کرائی۔
لاسٹ والی ایہنے اودن وی جتی آ۔ لاسٹ والی ایہنے اودن وی کبوتر نے جتی آ تے اج فیر ایہہ لاسٹ والی لے گیا۔
چلو، دالے ویر نوں بہت بہت مبارکاں اڈے ولوں، گروپ ولوں۔ تے چلو، ویڈیو آپاں ایتھے کردے آں ختم۔ تے لائک کریو، شیئر کریو تے سبسکرائب ضرور کریو۔